ਇਹ ਸਮਾਜ ਨੂੰ ਬੋਲਦਾ ਜਾਤੀ ਸੂਚਕ ਸ਼ਬਦ। ਆਹ ਦੇਖੋ, ਸਾਹਮਣੇ ਖੜਾ, ਏਸੀਪੀ ਨੂੰ ਬੁਲਾਓ ਜੀ, ਇਹਦੀ ਅਰੈਸਟ ਪਾਓ, ਇਹਦੀ ਅਰੈਸਟ ਪਾਓ, ਏਸੀਪੀ ਨੂੰ ਬੁਲਾਓ। ਇਹਨੇ ਜਾਤੀ ਸੂਚਕ ਸ਼ਬਦ ਬੋਲੇ ਔਰ ਇਹ ਬੰਦਾ ਦੇਖੋ, ਬਲੈਕਮੇਲਰ ਬੰਦਾ ਇਹ ਆ, ਬਲੈਕਮੇਲਰ ਬੰਦਾ ਆਪਣੇ ਆਪ ਨੂੰ
ਇਹਦੇ ਇੱਕ ਮਿੰਟ, ਇੱਧਰ ਫੜ ਕੇ ਖੜੀ, ਇੱਥੇ ਫੜ।
ਆਪਣੇ ਆਪ ਨੂੰ ਪੱਤਰਕਾਰ ਇਹ ਬਲੈਕਮੇਲਰ ਬੰਦਾ ਕੀ ਹੋਇਆ?
ਇੱਥੇ ਫੜ ਕੇ ਖੜ, ਚੱਲਦਾ ਰਹਿੰਦੇ। ਇਹਦੇ ਪਿੱਛੇ
ਇਹ ਬਲੈਕਮੇਲਰ ਬੰਦਾ ਫਿਰ ਵੀਡੀਓ ਬੰਦ ਕਰੇ। ਇਹ ਬਲੈਕਮੇਲਰ
ਬੰਦੇ ਨੂੰ ਜਿਮ ਦੇ ਵਿੱਚ ਬਲੈਕਮੇਲ ਕਰਦਾ, ਕੱਲੇ ਕੱਲੇ ਬੰਦੇ, ਨਾ ਇਹਦੇ ਕੋਲ ਕੋਈ, ਨਾ ਇਹਨੇ ਕੋਈ ਪੱਤਰਕਾਰੀ ਦਾ
ਕੱਲੇ ਬੰਦੇ।
ਵੀਡੀਓ ਮੈਂ ਫੜੋ ਤੇ ਰੋਕਾ, ਮੈਨੂੰ ਫੜਨ ਦਾ ਕੀ?
ਨਾ ਕੋਈ ਲੈਣਾ, ਨਾ ਕੋਈ ਦੇਣਾ। ਕੱਲੇ ਕੱਲੇ ਬੰਦੇ ਨੂੰ ਪੱਤਰਕਾਰ
ਛੱਡੋ, ਰੋਕੋ।
ਸਾਡੀ ਵੀਡੀਓ ਬਣਾਉਂਦਾ ਸਾਡੀ ਕੋਈ ਬੰਦਾ, ਹਰੇਕ ਬੰਦੇ ਕੋਲ ਪੈਸੇ ਲੈਂਦਾ ਹੈ, ਹਰੇਕ ਬੰਦੇ ਦੀ ਵੀਡੀਓ ਬਣਾਉਂਦਾ ਹੈ। ਇਹਦਾ ਕੋਈ
ਬੱਬੂ ਕਹਿੰਦਾ ਮਾਰੀ ਆ, ਕਹਿੰਦਾ ਤਾਂ ਹੀ ਤਾਂ ਬੈਗ ਬੂਗ ਛੱਡ ਕੇ ਭੱਜਿਆ।
ਕੋਈ ਪੱਤਰਕਾਰ ਨਹੀਂ ਕਦੀ ਕਿਹਨੂੰ ਬਲੈਕਮੇਲ, ਕਦੀ ਕਿਹਨੂੰ ਬਲੈਕਮੇਲ, ਕਦੀ ਬ੍ਰਦਰ ਨੂੰ, ਕਦੀ ਮੈਨੂੰ, ਕਦੀ ਇਹਨਾਂ ਨੂੰ, ਕਦੀ ਕਿਹਨੂੰ।
ਕਿੰਨੇ ਮਾਰਿਆ ਵਾ?
ਲਾਈਵ ਤਸਵੀਰਾਂ ਦੇ ਵਿੱਚ ਆਪਣੇ ਬੰਦੇ ਨੂੰ ਲੈ ਕੇ ਆਇਆ।
ਇਹ ਬਲੈਕਮੇਲਰ।
ਅੱਜ ਜੇ ਇਹਨੂੰ ਟੋਕਿਆ ਤੇ ਅੱਜ ਇਹਨਾਂ ਨੇ ਇਹਨਾਂ ਨੇ ਜਿਹੜੇ ਸ਼ਬਦ ਯੂਜ਼ ਕੀਤੇ, ਇਹਨਾਂ ਨੂੰ ਬੋਲੇ।
ਬਖਸ਼ਣਾ ਨਹੀਂ ਹੈਗਾ ਜੀ ਤੁਸੀਂ ਮੇਰੇ ਤੇ।
ਬੀਜੇਪੀ ਵਰਕਰਾਂ ਵਿਚਕਾਰ ਹੀ ਹੁਣ ਝੜਪ ਦੇਖਣ ਨੂੰ ਮਿਲ ਰਹੀ ਹੈ, ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਦੇਖੇ ਜਾ ਸਕਦੇ ਨੇ। ਤਾਂ ਦੱਸ ਦਈਏ ਕਿ ਜਿੱਥੇ ਬੀਜੇਪੀ ਆਪਣੇ ਆਪ ਦੇ ਵਿੱਚ ਕਹਿੰਦੀ ਹੋਈ ਨਜ਼ਰ ਆਉਂਦੀ ਹੈ ਕਿ ਸਾਡੇ ਵਿੱਚ ਏਕਤਾ ਹੈ ਤੇ ਅਸੀਂ ਹਮੇਸ਼ਾ ਏਕਤਾ ਦੇ ਨਾਲ ਚੱਲਦੇ ਹਾਂ, ਉੱਥੇ ਹੀ ਹੁਣ ਲੁਧਿਆਣਾ ਦੇ ਵਿੱਚ ਬੀਜੇਪੀ ਵਰਕਰ ਹੀ ਇੱਕ ਦੂਜੇ ਤੇ ਗੰਭੀਰ ਇਲਜ਼ਾਮ SOCIAL MEDIA ਤੇ ਲਾਈਵ ਹੋ ਕੇ ਲਗਾਉਂਦੇ ਦੇਖੇ ਜਾ ਸਕਦੇ ਨੇ। ਤਾਂ ਦੱਸ ਦਈਏ, ਲੁਧਿਆਣਾ ਦੇ ਵਿੱਚ ਬੀਜੇਪੀ ਵਰਕਰ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਕ ਐਸਸੀ ਵਿੰਗ ਦੇ ਅ, ਜ਼ਿਲ੍ਹਾ ਪ੍ਰਧਾਨ ਨੇ ਬੀਜੇਪੀ ਤੋਂ ਅਤੇ ਇੱਕ ਬੀਜੇਪੀ ਦੇ ਵਿੱਚ ਕੁਝ ਸਮੇਂ ਪਹਿਲਾਂ ਹੀ ਸ਼ਾਮਲ ਹੋਏ ਸਨ। ਤਾਂ ਦੋਨਾਂ ਵਿਚਕਾਰ ਹੁਣ ਝੜਪ ਦੇਖਣ ਨੂੰ ਮਿਲ ਰਹੀ ਹੈ, ਜਿਸ ਵਿਚਕਾਰ ਮੌਕੇ ਤੇ ਪੁਲਿਸ ਵੀ ਪਹੁੰਚ ਜਾਂਦੀ ਹੈ ਤੇ ਮਾਮਲਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਇਸ ਵਿਚਕਾਰ ਹੀ ਪੁਲਿਸ ਨੂੰ ਮੌਕੇ ਤੇ ਪਹੁੰਚ ਕੇ ਮਾਮਲੇ ਨੂੰ ਠੰਡਾ ਕਰਨ ਦੇ ਲਈ ਕੋਸ਼ਿਸ਼ ਵੀ ਕਰਦੀ ਹੈ ਪੁਲਿਸ ਉੱਪਰ। ਜਿਸ ਤਰੀਕੇ ਦੇ ਨਾਲ ਇੱਕ ਦੂਜੇ ਤੇ ਇਹ ਦੋਵੇਂ ਬੀਜੇਪੀ ਵਰਕਰ ਇਲਜ਼ਾਮ ਲਗਾਉਂਦੇ ਦੇਖੇ ਜਾ ਸਕਦੇ ਨੇ, ਗੰਦੀ ਸ਼ਬਦਾਵਲੀ ਦਾ ਅ, ਇਸਤੇਮਾਲ ਕਰਦੇ ਦੇਖੇ ਜਾ ਸਕਦੇ ਨੇ, ਉੱਥੇ ਹੀ ਹੁਣ ਜਿਹੜੇ ਲੋਕ ਨੇ ਉਹਨਾਂ ਵੱਲੋਂ ਇਹ ਚਰਚਾ ਕੀਤੀ ਜਾ ਰਹੀ ਹੈ, ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਜਿਹੜੇ ਬੀਜੇਪੀ ਦੇ ਲੁਧਿਆਣਾ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਐਕਸ਼ਨ ਲਿੱਤਾ ਜਾਂਦਾ ਹੈ। ਜਿਸ ਤਰੀਕੇ ਦੇ ਨਾਲ ਦੋਵੇਂ ਬੀਜੇਪੀ ਵਰਕਰ ਸ਼ਰੇਆਮ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਨੇ, ਇੱਕ ਦੂਜੇ ਨੂੰ ਧਮਕੀਆਂ ਦਿੰਦੇ ਨਜ਼ਰ ਆ ਰਹੇ ਨੇ, ਉੱਥੇ ਹੀ ਇਹ ਜ਼ਿਲ੍ਹਾ ਪ੍ਰਧਾਨ ਹੁਣ ਇਸ ਮਾਮਲੇ ਦੇ ਵਿੱਚ ਕੀ ਐਕਸ਼ਨ ਲੈਂਦੇ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਹਮੇਸ਼ਾ ਇਹ ਕਹਿੰਦੀ ਨਜ਼ਰ ਆਉਂਦੀ ਹੈ ਕਿ ਬੀਜੇਪੀ ਦੇ ਵਿੱਚ, ਬੀਜੇਪੀ ਵਰਕਰਾਂ ਦੇ ਵਿੱਚ ਏਕਤਾ ਹੈ ਤੇ ਉਹ ਹਮੇਸ਼ਾ ਇਕਜੁੱਟ ਹੋ ਕੇ ਚੱਲਦੇ ਨੇ, ਪਰ ਉੱਥੇ ਹੀ ਇਹ ਏਕਤਾ ਕਿਤੇ ਨਾ ਕਿਤੇ ਟੁੱਟਦੀ ਨਜ਼ਰ ਆ ਰਹੀ ਹੈ, ਜਿਸ ਦਾ ਪ੍ਰਮਾਣ SOCIAL MEDIA ਤੇ ਵਾਇਰਲ ਹੋ ਰਹੀ ਵੀਡੀਓ ਹੈ। ਤੇ ਇੱਕ ਵਾਰ ਤੁਹਾਨੂੰ ਇਹ ਵੀਡੀਓ ਵੀ ਜ਼ਰੂਰ ਦਿਖਾ ਦਿੰਨੇ ਆ। ਬੀਜੇਪੀ ਵਰਕਰਾਂ ਵਿਚਕਾਰ ਹੀ ਹੁਣ ਝੜਪ ਦੇਖਣ ਨੂੰ ਮਿਲ ਰਹੀ ਹੈ, ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਦੇਖੇ ਜਾ ਸਕਦੇ ਨੇ। ਤਾਂ ਦੱਸ ਦਈਏ ਕਿ ਜਿੱਥੇ
ਇੰਨੀ ਵਾਰਨੈਸ ਹੋਈ ਹੋਈ ਹੈ, ਸੀਪੀ ਸਾਹਿਬ ਤੱਕ ਗੱਲ ਪਹੁੰਚੀ ਹੋਈ ਹੈ ਵੀ।
ਇਹ ਸਮਾਜ ਨੂੰ ਬੋਲਦਾ ਜਾਤੀ ਸੂਚਕ ਸ਼ਬਦ। ਆਹ ਦੇਖੋ, ਸਾਹਮਣੇ ਖੜਾ, ਏਸੀਪੀ ਨੂੰ ਬੁਲਾਓ ਜੀ, ਇਹਦੀ ਅਰੈਸਟ ਪਾਓ, ਇਹਦੀ ਅਰੈਸਟ ਪਾਓ, ਏਸੀਪੀ ਨੂੰ ਬੁਲਾਓ। ਇਹਨੇ ਜਾਤੀ ਸੂਚਕ ਸ਼ਬਦ ਬੋਲੇ ਔਰ ਇਹ ਬੰਦਾ ਦੇਖੋ, ਬਲੈਕਮੇਲਰ ਬੰਦਾ ਇਹ ਆ, ਬਲੈਕਮੇਲਰ ਬੰਦਾ ਆਪਣੇ ਆਪ ਨੂੰ ਪੱਤਰਕਾਰ ਆਪਣੇ ਆਪ ਨੂੰ ਪੱਤਰਕਾਰ ਇਹ ਬਲੈਕਮੇਲਰ ਬੰਦਾ ਕੀ ਹੋਇਆ?
ਇੱਧਰ ਖੜ ਕੇ ਖੜੀ, ਇੱਥੇ ਕਹਿੰਦਾ ਖੜ ਖੜ ਚੱਲਦਾ ਰਹਿੰਦੇ। ਪਿੱਛੇ
ਇਹ ਬਲੈਕਮੇਲਰ ਬੰਦਾ ਫਿਰ ਕੇ ਵੀਡੀਓ ਬੰਦ ਕਰੇ। ਇਹ ਬਲੈਕਮੇਲਰ
ਬੰਦੇ ਨੂੰ ਜਿਮ ਦੇ ਵਿੱਚ ਬਲੈਕਮੇਲ ਕਰਦਾ, ਕੱਲੇ ਕੱਲੇ ਬੰਦੇ, ਨਾ ਇਹਦੇ ਕੋਲ ਕੋਈ, ਨਾ ਇਹਨੇ ਕੋਈ ਪੱਤਰਕਾਰੀ ਦਾ
ਵੀਡੀਓ ਮੈਂ ਫੜੋ ਤੇ ਰੋਕ, ਮੈਨੂੰ ਫੜਨ ਦੋ ਤੁਸੀਂ।
ਨਾ ਕੋਈ ਲੈਣਾ ਨਾ ਕੋਈ ਦੇਣਾ। ਭੈਣ ਕੇ ਬੁਲਾ ਕੇ ਕੱਲੇ ਬੰਦੇ ਨੂੰ ਪੱਤਰਕਾਰ ਇਹ ਵੀਡੀਓ
ਛੱਡੋ, ਰੁਕੋ।
ਸਾਡੀ ਵੀਡੀਓ ਬਣਾਉਂਦਾ, ਸਾਡੀ ਕੋਈ ਬੰਦਾ ਹਰੇਕ ਬੰਦੇ ਕੋਲ ਪੈਸੇ ਲੈਂਦਾ ਹੈ, ਹਰੇਕ ਬੰਦੇ ਦੀ ਵੀਡੀਓ ਬਣਾਉਂਦਾ ਹੈ। ਇਹਦਾ ਕੋਈ ਚੈਨਲ ਰਜਿਸਟਰਡ ਨਹੀਂ ਕੋਈ ਪੱਤਰਕਾਰ ਨਹੀਂ ਹੈਗਾ।
ਬੱਬੂ ਕਹਿੰਦਾ ਮਾਰੀ ਆ, ਤਾਂ ਹੀ ਤਾਂ ਬੈਗ ਬੂਗ ਛੱਡ ਕੇ ਭੱਜਿਆ।
ਮਾਰਿਆ ਵਾ?
ਕਦੀ ਕਿਹਨੂੰ ਬਲੈਕਮੇਲ, ਕਦੀ ਕਿਹਨੂੰ ਬਲੈਕਮੇਲ, ਕਦੀ ਬ੍ਰਦਰ ਨੂੰ, ਕਦੀ ਮੈਨੂੰ, ਕਦੀ ਇਹਨਾਂ ਨੂੰ, ਕਦੀ ਕਿਹਨੂੰ।
ਮਾਰਿਆ।
ਲਾਈਵ ਤਸਵੀਰਾਂ ਦੇ ਵਿੱਚ ਆਪਣੇ ਬੰਦੇ ਨੂੰ ਲੈ ਕੇ ਆਇਆ।
ਇਹ ਬਲੈਕਮੇਲਰ
ਅੱਜ ਜੇ ਇਹਨੂੰ ਟੋਕਿਆ ਤੇ ਅੱਜ ਇਹਨਾਂ ਨੇ ਇਹਨਾਂ ਨੇ ਜਿਹੜੇ ਸ਼ਬਦ ਯੂਜ਼ ਕੀਤੇ, ਇਹਨਾਂ ਨੂੰ ਬੋਲੇ।
ਬਖਸ਼ਣਾ ਨਹੀਂ ਹੈਗਾ ਜੀ। ਤੁਸੀਂ ਮੇਰੇ ਤੇ ਜਿਹੜੀ ਕਾਰਵਾਈ ਕਰਨੀ ਮੇਰੇ ਤੇ ਕਰਦੇ ਹੋ। ਕਮਾਲ ਦੀ ਗੱਲ ਹੈ ਯਾਰ, ਲੈ ਕੇ ਖੜੇ ਇਹਨਾਂ ਦੀ। ਗੱਲ ਦੱਸੋਗੇ ਕਿ ਤੁਸੀਂ ਕੀ ਗੱਲ ਦੱਸੂਗੇ? ਕੀ ਗੱਲ ਦੱਸੂਗੇ? ਤੁਹਾਨੂੰ ਸਮਾਜ ਨੂੰ ਕਿਹਾ ਨਹੀਂ ਕੁੱਤੇ ਨੇ। ਕੀ ਗੱਲ ਦੱਸੂਗੇ? ਤੁਸੀਂ ਚੁੱਪਚਾਪ ਖੜੇ ਹੋ, ਇਹਨੂੰ ਚੱਕਦੇ ਨਹੀਂ ਪਏ, ਕੀ ਮਤਲਬ ਹੈ?
ਕਾਹਦਾ ਪੱਤਰਕਾਰ ਹੈ?
ਕਿਉਂ ਨਹੀਂ ਪਰਚਾ ਕਰਦੇ?
ਕਾਹਦਾ ਪੱਤਰਕਾਰ ਹੈ?
ਕਿਉਂ ਨਹੀਂ ਪਰਚਾ ਕਰਦੇ ਤੇ ਕਿਉਂ ਨਹੀਂ ਪਰਚਾ ਕਰਦੇ? ਕਮਾਲ ਦੀ ਗੱਲ ਹੈ, ਗੱਲ ਦੱਸੋਗੇ ਕਹਿ ਰਹੇ ਹੋ। ਇੰਨੀ ਵਾਰ ਹੋਈ ਹੋਈ ਹੈ, ਸੀਪੀ ਸਾਹਿਬ ਤੱਕ ਗੱਲ ਪਹੁੰਚੀ ਹੋਈ ਹੈ ਵੀ ਇਹਨੇ ਜਾਤੀ ਸੂਚਕ ਸ਼ਬਦ ਬੋਲਿਆ, ਤੁਸੀਂ ਚੁੱਪਚਾਪ ਚੂੜੀਆਂ ਪਾ ਕੇ ਖੜੇ ਹੋ ਯਾਰ ਤੇ ਕਮਾਲ ਦੀ ਗੱਲ ਹੈ ਯਾਰ।
ਦੋ ਟਕੇ ਦਾ ਪੱਤਰਕਾਰ ਹੈ, ਦੋ ਟਕੇ ਦਾ ਪੱਤਰਕਾਰ, ਦੋ ਟਕੇ ਦਾ ਤੂੰ।
ਸਭ ਨੂੰ ਪਤਾ।
ਓਏ, ਕੀ ਹੈਲੋ ਹੈਲੋ ਨਹੀਂ ਗੱਲ ਕਰੋ।
ਤਮੀਜ਼ ਨਾਲ ਗੱਲ ਕਰੋ, ਯਾਰ ਸਰ, ਤਮੀਜ਼ ਨਾਲ, ਹੈਲੋ ਨਹੀਂ, ਤਮੀਜ਼ ਨਾਲ ਗੱਲ ਕਰੋ।
ਤਰੀਕੇ ਨਾਲ ਗੱਲ ਕਰੋ। ਓਏ ਨਹੀਂ। ਹਾਂ,
ਹਾਂ, ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਹੈ, ਐਸਸੀ ਮੋਰਚੇ ਦਾ ਜ਼ਿਲ੍ਹਾ, ਤਮੀਜ਼ ਨਾਲ ਗੱਲ ਕਰੋ।
ਆਰਾਮ ਨਾਲ ਗੱਲ ਕਰ ਲਓ। ਪਤਾ ਨਹੀਂ ਕਿਹਨੇ
ਤੂੰ ਵੀਡੀਓ ਚੱਲਦੀ ਰਹਿੰਦੀ ਉੱਧਰ ਜਾ।
ਹਾਂ ਕਰਦਾ।
ਤਮੀਜ਼ ਨਾਲ ਗੱਲ ਕਰੋ, ਤਮੀਜ਼ ਨਾਲ।
ਕੀ ਕਹੇਗਾ ਜੀ, ਕਹੇਗਾ? ਇਹ ਗੱਲ ਸੁਣੀ ਆਉਂਦੇ ਆ। ਤੁਸੀਂ ਪੁੱਛੀ, ਤੂੰ ਪੁੱਛਿਆ ਮੈਨੂੰ? ਨਹੀਂ ਨਹੀਂ, ਤੁਸੀਂ ਪੁੱਛਿਆ ਕੀ ਗੱਲ? ਓ ਯਾਰ ਹੈਲੋ, ਤੂੰ ਉਂਗਲ ਨੀਚੇ ਕਰ ਯਾਰ, ਉਂਗਲ ਨੀਚੇ ਕਰ ਯਾਰ। ਹਾਂ, ਕਿਹੜੀ ਤੇ ਆਨੇ, ਕਿੱਥੇ ਆਣਾ ਫਿਰ? ਹੈਗੇ ਨੇ, ਅਸੀਂ ਵੀ ਕਹਿ ਰਹੇ ਹਾਂ, ਅਸੀਂ ਵੀ ਕਹਿ ਰਹੇ ਹੈਗੇ ਨੇ।
ਲੱਗ ਰਹੀ ਫੋਟੋ।
ਅਸੀਂ ਵੀ ਰਿਸਪੈਕਟ ਨਾਲ ਬੁਲਾਇਆ ਵੀ ਸਾਡੀ ਗੱਲ ਤੜਾਕ ਕਰਕੇ ਗੱਲ ਸਾਡੀ ਗੱਲ ਨਹੀਂ ਸੁਣੀ ਇਹਨਾਂ ਨੇ।
ਬੰਦ ਨਾ ਹੁੰਦੀ।
ਹੋਰ ਭਾਈ।
ਜਾਤੀ ਸੂਚਕ ਸ਼ਬਦ ਬੋਲੇ ਇਹਨੇ ਸਾਨੂੰ।
ਬੰਦ ਹੁੰਦੀ, ਕੁਛ ਹੋ ਜਾਵੇ, ਤੂੰ ਵੀਡੀਓ ਨਾ ਬੰਦ।
ਚਲੋ ਕੋਈ ਨਹੀਂ। ਯਾਰ, ਸਰ ਨੇ ਸੁਣੀ ਸਾਡੀ, ਅਸੀਂ ਵਾਜਾ ਨਹੀਂ ਮਾਰ ਰਹੇ ਸਰ ਨੂੰ। ਸਰ ਕਹਿੰਦੇ ਤੂੰ ਚੁੱਪ ਕਰ।
ਚੰਗੀ ਖੜਾ
ਤੁਸੀਂ ਤੁਸੀਂ ਤੁਹਾਨੂੰ ਦਸ ਮਿੰਟ ਵਾਜਾ ਮਾਰ ਰਹੇ ਆ, ਦਸ ਮਿੰਟ ਤੁਹਾਨੂੰ ਕਹਿ ਰਹੇ ਸਰ ਗੱਲ ਕਰੋ।
ਉਹ ਬੜਾ ਜੀ, ਉਹ ਗੱਡੀ ਚੋਂ ਬਾਈ ਮਾਰੀ, ਉਹ ਬੜਾ।
ਬੱਬੂ ਕਿੱਥੇ ਗਿਆ ਵਾ?
ਬੱਬੂ ਗਿਆ ਵਾ।
ਅੱਛੀ ਗੱਲ।
ਬੁਲਾਵਾਂ ਉਹਨੂੰ, ਬੁਲਾਵਾਂ?
ਲਾ ਲਾ ਉਹਨੂੰ, ਉਹਨੂੰ ਕਹਿ ਕੰਮ ਕਰ, ਚੁੱਪ ਕਰ।
ਉੱਪਰ ਥੋੜਾ ਵਾ।
ਉਹ ਉਹ ਪਿੱਛੇ ਗਰਾਊਂਡ 'ਚ ਗਿਆ।
ਉਹ ਕਿੱਥੇ ਆ?
ਬੱਬੂ ਪਤਾ ਨਹੀਂ ਕਿੱਥੇ ਆ।
ਨਿੱਕੀ ਨੂੰ ਬੁਲਾਉਂਦਾ ਹੋਣਾ, ਨਿੱਕੀ ਹੋਣਾ।
ਚੁੱਪ ਕਰ।
ਮਨੋਜ ਜਿਹੜਾ ਪੱਤਰਕਾਰ।
ਮਨੋਜ ਇਹ ਵੀ ਉਹ ਆਪਣੇ ਆਪ ਨੂੰ ਪੱਤਰਕਾਰ ਹੀ ਕਰਦੇ ਸੀ। ਇਹ ਅੰਦਰ ਹੀ ਮੇਰੇ ਕੋਲ ਕੁੜੀ ਨਾਲ ਝਗੜਾ ਝੁਗੜਾ ਹੋਇਆ। ਇਹ ਹਲੇ ਆਏ ਹੀ ਆ, ਪਹੁੰਚੇ ਆ ਹਲੇ ਨਾ, ਆਪਣਾ ਨਾਮ ਨਹੀਂ ਦੱਸਿਆ ਤੇ ਰੌਲਾ ਪਾਉਣਾ ਸ਼ੁਰੂ ਕਰ
ਨਾਲੇ ਫਿਰ ਗੋਲੀਆਂ ਵੀ ਆ ਗਏ, ਉਹਨਾਂ ਨੂੰ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਜੀ।
ਦੱਸਦੇ ਕਿ ਹੈਗੇ।
ਲੜਾਈ ਹੋ ਗਈ ਬਹੁਤ ਕੋਈ।
ਓਏ ਕ੍ਰਿਸ਼ਨਾ।
ਚੱਲ ਆ ਜਾ ਤੂੰ।
ਪਰੇ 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 ਹੋ ਕੇ ਗੱਲ ਕਰ। ਲੜਾਈ ਹੋ ਗਈ ਯਾਰ, ਮਾੜੀ ਜੀ ਗੱਲ ਤੇ ਇਸ਼ੂ ਕਰਤਾ। ਕੀ ਹੋ ਗਿਆ? ਮਾੜੀ ਜੀ ਗੱਲ ਤੇ ਇਸ਼ੂ ਖੜਾ ਕਰਤਾ ਸਾ-
ਲੜਾਈ ਹੋ ਗਈ? ਨਵੀਂ ਗੱਲ?
ਕੁਛ ਨਹੀਂ। ਉਹ
ਮੇਰੇ ਸਿਰ ਤੇ ਵਸਲਾ ਰੱਖਤਾ ਸੀ।
ਕੁਛ ਨਹੀਂ, ਮਾੜਾ ਜਿਹਾ ਡੰਬਲ ਕੀ ਬੋਲਦੇ ਰੱਖਣ ਚ ਉਹ ਲੈ ਕੇ ਚੱਲਾ ਸੀ, ਕਹਿੰਦਾ ਰੱਖ ਰਿਹਾ ਤਾਂ ਮੈਨੂੰ ਫੜਾ ਦੋ। ਉਹ ਤੂੰ ਮੇਰੇ ਹੱਥੋਂ ਡੰਬਲ ਕਿੱਦਾਂ ਫੜਿਆ, ਤੂੰ ਮੇਰੇ ਹੱਥੋਂ ਡੰਬਲ ਕਿੱਦਾਂ ਫੜਿਆ? ਉਹ ਹੁਣ ਉਹ ਗੱਲ ਖਤਮ ਕਰਕੇ ਨਹਾਉਣ ਜਾ ਰਿਹਾ ਸੀ ਤਾਂ ਦਸ ਬੰਦੇ ਵਾਸ਼ਰੂਮ ਦੇ ਵਿੱਚ ਵੜ ਗਏ ਕੁੱਟਣ ਵਾਸਤੇ। ਫਿਰ ਹੁਣ ਉਹ ਬਾਹਰ ਆਇਆ ਵਾ, ਉਹਰੇ ਬੰਦੇ ਬੁਲਾ ਕੇ ਰੱਖੇ, ਬੋਤਲ ਮਾਰੀ ਸਿਰ 'ਚ। ਹਾਂ, ਜਿਮ ਦੇ ਅੰਦਰ ਹੀ ਹੈ।
ਮੰਨੂ ਬਾਈ ਨੂੰ ਬੁਲਾ ਰਹੇ।
ਇਹ ਨਾ ਇੱਥੇ ਕੋਈ ਨਵੀਂ ਚੀਜ਼ ਨਹੀਂ ਹੈ।
ਮੰਨੂ ਨੂੰ।
ਇਹ ਸਾਲਾਂ
ਲੇਕਿਨ ਰਿਸੈਪਸ਼ਨ ਬਿਲਕੁਲ ਬੇਕਾਰ ਆ ਇੱਥੇ ਦੀ, ਐਲੀਮੈਂਟ ਜਿਮ ਦੀ ਰਿਸੈਪਸ਼ਨ ਬਿਲਕੁਲ ਗੰਦੀ ਆ, ਹਾਂ, ਬਹੁਤ ਜ਼ਿਆਦਾ ਹਾਂ।
ਹੈਲੋ।
ਇਤਨੇ ਇਤਨੇ
ਅੱਜ ਮੇਰੇ ਤੇ ਐਲੀਵੇਟਡ ਜਿਮ 'ਚ ਹਮਲਾ ਕੀਤਾ ਗਿਆ। ਸੋ ਆਹ ਤੁਸੀਂ ਦੇਖ ਸਕਦੇ ਹੋ, ਆਪਣੇ ਆ ਕੱਚ ਜਿਹੜਾ ਤੋੜਿਆ, ਮੇਰੇ ਸਿਰ 'ਚ ਬੋਤਲ ਮਾਰੀ ਗਈ ਹੈ ਤੇ ਆਹ ਬਦਮਾਸ਼ੀ ਜਿਹੜੀ ਖਿਲਾਰੀ ਗਈ ਆ, ਤੁਸੀਂ ਦੇਖ ਸਕਦੇ ਹੋ। ਆਹ ਉਹ ਆਪਣੇ ਬਦਮਾਸ਼ਾਂ ਨਾਲ ਇੱਥੇ ਪਹੁੰਚਿਆ ਹੋਇਆ ਚੇਤਨ ਬਵੇਜਾ, ਜਿਹੜਾ ਕੀ ਆ ਲਾਈਵ ਤਸਵੀਰਾਂ ਆ, ਇਹ ਸੀਪੀ ਸਾਹਿਬ ਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ। ਲਾਈਵ ਤਸਵੀਰਾਂ ਦੇ ਵਿੱਚ ਆ ਚੇਤਨ ਬਵੇਜਾ, ਜਿਨੇ ਇਹ ਹੈਗਾ ਆ ਲਾਈਵ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ। ਆਪਣੇ ਬਦਮਾਸ਼ਾਂ ਨਾਲ ਇੱਥੇ ਆ ਪਹੁੰਚਿਆ ਲਾਈਵ ਤਸਵੀਰਾਂ ਦੇ ਵਿੱਚ ਚੇਤਨ ਬਵੇਜਾ। ਹੁਣ ਵੀ ਵੀਡੀਓ ਕੱਢੀ ਜਰਾ ਗੋਪੀ, ਆ ਵੀਡੀਓ ਕੱਢੀ ਜਰਾ, ਦੇਈ ਜਰਾ ਹੁਣ ਜਰਾ। ਹਮਲਾ ਕਿੰਨੇ ਕੀਤਾ ਜੀ ਅੰਦਰ? ਹਮਲਾ ਕਿੰਨੇ ਕੀਤਾ? ਹਮਲਾ ਕਿੰਨੇ ਕੀਤਾ? ਹਮਲਾ ਕਿੰਨੇ ਕੀਤਾ? ਹਮਲਾ ਕਿੰਨੇ ਕੀਤਾ ਜੀ ਦੱਸੋ? ਮੇਰੇ ਵੱਲੋਂ ਹੀ ਹੈ। ਅੱਛਾ ਜੀ, ਚਲੋ ਵੀਡੀਓ ਕੱਢ ਲਿਓ ਹੁਣ ਫੇ। ਸੋ ਆ ਐਲੀਵੇਟਡ ਜਿਮ ਦੇ ਵਿੱਚ ਦੇਖੋ ਜੀ, ਇੱਥੇ ਕਿਹਦੇ ਵੱਲੋਂ ਹਮਲਾ ਹੋਇਆ ਜੀ ਮੈਡਮ ਦੱਸੋ?
ਸਾਰਾ ਸਾਰਾ ਮੈਟਰ ਸੌਰਟ ਹੋ ਗਿਆ ਸੀ, ਦੁਬਾਰਾ ਆਏ, ਵਾਸ਼ਰੂਮ ਦੇ ਵਿੱਚ ਭੱਜੇ ਗਏ ਨੇ ਮਾਰ ਉਹ ਰਾਤ ਦੇ ਨਾਲ।
ਅੱਛਾ ਜੀ। ਬਾਈ ਜੀ ਦੱਸੋ ਵੀ ਕਿਹਦੇ ਵੱਲੋਂ ਹਮਲਾ ਹੋਇਆ ਇੱਥੇ ਜੀ? ਇੱਧਰ ਦੱਸਿਓ ਬਾਈ ਜੀ, ਇੱਧਰ ਕਿਹਦੇ ਵੱਲੋਂ ਹਮਲਾ ਹੋਇਆ ਇੱਧਰ? ਕਿਉਂ ਸਾਰੇ ਬਾਈ ਜੀ ਸਿਰਫ ਉਦਾਂ ਹੀ ਸਿਰਫ ਆਪਾਂ ਡੋਲੇ ਚੋਲੇ ਬਣਾਣੇ, ਕੋਈ ਸੱਚ ਨਹੀਂ। ਕਿਹਦੇ ਵੱਲੋਂ ਹਮਲਾ ਹੋਇਆ ਜੀ?
ਇਹ ਡੰਬਲਾਂ ਨੂੰ ਲੈ ਕੇ ਕੋਈ ਗੱਲ ਹੋਈ ਸੀਗੀ।
ਜੀ।
ਉਹ ਕਹਿੰਦੇ ਡੰਬਲ ਇਹਨਾਂ ਨੇ ਖੋਇਆ, ਉਹਦੇ ਪਿੱਛੇ ਕੋਈ ਗੱਲ ਹੋਈ।
ਫਿਰ ਉਸ ਤੋਂ ਬਾਅਦ ਹੁਣ ਹਮਲਾ ਕਿਹਦੇ ਵੱਲੋਂ ਹੋਇਆ?
ਮੈਂ ਅੰਦਰ ਸੀਗਾ।
ਅੱਛਾ।
ਹੱਥੋਂ ਹੱਥੋਂ ਬਾਈ ਹੋਈ ਆਪਸ ਦੇ ਵਿੱਚ, ਗਾਲੀ ਗਲੋਚ ਹੋਇਆ।
ਕਿੰਨੇ ਜਾਣੇ ਸੀ ਉਹ ਤੇ ਮੈਂ ਕਿੰਨੇ ਸੀ, ਮੈਂ ਕੌਣ ਸੀ?
ਤੁਸੀਂ ਇਕੱਲੇ ਸੀਗੇ।
ਹਾਂਜੀ।
ਤੇ ਇੱਧਰ ਖੜੇ ਹੋਏ ਸੀਗੇ, ਇੰਨੇ ਚ ਬਹਿਸ ਬਸਾਈ।
ਉਹ ਕਿੰਨੇ ਜਾਣੇ ਸੀਗੇ?
ਗਿਣਤੀ ਨਹੀਂ।
ਇਹ ਸਮਾਜ ਨੂੰ ਬੋਲਦਾ ਜਾਤੀ ਸੂਚਕ ਸ਼ਬਦ। ਆਹ ਦੇਖੋ ਸਾਹਮਣੇ ਖੜਾ, ਏਸੀਪੀ ਨੂੰ ਬੁਲਾਓ ਜੀ, ਇਹਦੀ ਅਰੈਸਟ ਪਾਓ, ਇਹਦੀ ਅਰੈਸਟ ਪਾਓ, ਏਸੀਪੀ ਨੂੰ ਬੁਲਾਓ। ਇਹਨੇ ਜਾਤੀ ਸੂਚਕ ਸ਼ਬਦ ਬੋਲੇ ਔਰ ਇਹ ਬੰਦਾ।